ਕੋਟਕਪੂਰਾ। ਪਿਛਲੇ ਲੰਮੇ ਅਰਸੇ ਤੋਂ ਕੋਟਕਪੂਰਾ ਵਿਖੇ ਸ਼ਕਤੀ ਮਿਲਕ ਪਲਾਂਟ ਚੱਲ ਰਿਹਾ ਹੈ। ਮੁਹੱਲਾ ਆਨੰਦ ਨਗਰ ਤੇ ਹੀਰਾ ਸਿੰਘ ਨਗਰ ਨਿਵਾਸੀਆਂ ਵੱਲੋਂ ਦੱਸਣ ਅਨੁਸਾਰ ਇਸ ਪਲਾਂਟ ਵੱਲੋਂ ਅਣਅਧਿਕਾਰਿਤ ਬਾਲਣ ਦੀ ਵਰਤੋਂ ਕਰਨ ਕਾਰਨ ਕਾਲੀ ਸੁਆਹ ਬੜੀ ਦੂਰ ਦੂਰ ਜਾ ਕੇ ਡਿੱਗਦੀ ਹੈ, ਜਿਸ ਕਾਰਨ ਮੁਹੱਲਾ ਨਿਵਾਸੀਆਂ ਦੇ ਕੱਪੜੇ ਖਰਾਬ ਹੋ ਰਹੇ ਨੇ ਤੇ ਉਹਨਾਂ ਦੀ ਸਿਹਤ ਤੇ ਬੜਾ ਮਾੜਾ ਅਸਰ ਪੈ ਰਿਹਾ ਹੈ। ਅਨੰਤ ਬਰਾੜ ਤੇ ਜਗਸੀਰ ਸਿੰਘ ਖਾਰਾ, ਪ੍ਰਧਾਨ ਮੁਹੱਲਾ ਸੁਧਾਰ ਕਮੇਟੀ ਅਨੁਸਾਰ ਉਹਨਾਂ ਵੱਲੋਂ ਪਲਾਂਟ ਮੈਨੇਜਮੈਂਟ ਤੋਂ ਪੋਲਿਊਸ਼ਨ ਰੋਕਥਾਮ ਬੋਰਡ ਦੇ ਅਧਿਕਾਰੀਆਂ ਨਾਲ ਕਈ ਵਾਰ ਸੰਪਰਕ ਕਰਨ ਲਾਰਿਆਂ ਤੋਂ ਸਿਵਾ ਕੁਝ ਪੱਲੇ ਨਹੀਂ ਪਿਆ। ਆਖਰ ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਦੇਣਾ ਪਿਆ। ਇਸ ਦੌਰਾਨ ਵਿਸ਼ਾਲ ਗੋਇਲ, ਪ੍ਰਧਾਨ ਇੰਡਸਟਰੀ ਫੋਕਲ ਪੁਆਇੰਟ ਕੋਟਕਪੂਰਾ ਨੇ ਇਸ ਸੰਘਰਸ਼ ਦਾ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ। ਅਗਸੀਰ ਸਿੰਘ ਖਾਰਾ, ਮਾਸਟਰ ਹਰਜਿੰਦਰ ਸਿੰਘ, ਬਲਜਿੰਦਰ ਸਿੰਘ ਸੀਨੀਅਰ ਮੀਤ ਪ੍ਰਧਾਨ, ਸੁਰਿੰਦਰਪਾਲ ਕੌਰ ਸੀਨੀਅਰ ਮੀਤ ਪ੍ਰਧਾਨ ਆਦਿ ਨੇ ਇਕੱਠੇ ਹੋ ਕੇ ਸੰਬੋਧਨ ਕੀਤਾ। ਕਿਸਾਨ ਨੇਤਾ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਕਿੰਨੀ ਅਫਸੋਸ ਦੀ ਗੱਲ ਹੈ, ਕੁਲਤਾਰ ਸਿੰਘ ਸੰਧਵਾਂ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ ਹੋਣ ਦੇ ਬਾਵਜੂਦ, ਵਿਧਾਨ ਸਭਾ ਦੇ ਸਪੀਕਰ ਹੋਣ ਦੇ ਬਾਵਜੂਦ ਵੀ ਇਸ ਸਮੱਸਿਆ ਦਾ ਹੱਲ ਨਾ ਹੋ ਸਕਿਆ। ਸਭ ਬੁਲਾਰਿਆਂ ਨੇ ਚੇਤਾਵਨੀ ਦਿੱਤੀ ਕਿ ਅਗਰ ਇਸ ਸਮੱਸਿਆ ਦਾ ਫੌਰੀ ਤੇ ਠੋਸ ਹੱਲ ਨਾ ਕੱਢਿਆ ਗਿਆ ਤਾਂ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਪ੍ਰਬੰਧਕਾਂ ਵੱਲੋਂ ਤਹਿਸੀਲਦਾਰ ਤੇ ਐਸਐਚਓ ਸਿਟੀ ਕੋਟਕਪੂਰਾ ਦੀ ਹਾਜ਼ਰੀ ਵਿੱਚ ਲਿਖਤੀ ਭਰੋਸਾ ਦਿੱਤਾ, ਉਹ 3 ਅਪ੍ਰੈਲ ਤੱਕ ਸਮੱਸਿਆ ਦਾ ਹੱਲ ਕਰਨਗੇ। ਭਰੋਸੇ ਉਪਰੰਤ ਧਰਨਾ ਉਠਾ ਦਿੱਤਾ ਗਿਆ।
ਰੋਡ ਤੇ ਕੋਟਕਪੂਰੇ ਜਿਹੜਾ ਇਹ ਮਿਲਕ ਪਲਾਂਟ ਹੈ, ਸ਼ਕਤੀ ਮਿਲਕ ਪਲਾਂਟ ਇਹਦਾ ਨਾਮ ਹੈ।
ਉਹ ਕਰ ਰਹੇ ਆ ਜਿਹੜੇ ਇਸ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਜਿਹੜੇ ਅਦਾਰੇ ਸਾਡੇ ਸਥਾਪਿਤ ਕੀਤੇ ਆ, ਜਿਵੇਂ ਇਸ ਮਸਲੇ ਦੇ ਵਿੱਚ ਲੈ ਲਓ ਪ੍ਰਦੂਸ਼ਣ ਕੰਟਰੋਲ ਬੋਰਡ,
ਇਹਦੀ ਬੇਤਹਾ ਜਿਹੜੀ ਹੈ ਰਾਖ, ਜਿਹੜੀ ਕਾਲੀ ਰਾਖ ਆ, ਤੂੜੀ ਦੀ ਫੱਕ ਤੋਂ ਜਿਹੜੀ ਆ, ਉਹ ਝੋਨੇ ਦੀ ਫੱਕ ਤੋਂ ਇਹ ਉਹ ਸਾਡੇ ਸਿਰਾਂ 'ਚ ਪੈ ਰਹੀ ਹੈ ਔਰ 20-25 ਸਾਲ ਤੋਂ ਪੈ ਰਹੀ ਹੈ।
ਕਿਵੇਂ ਕਲੀਨ ਚਿੱਟ ਦੇ ਜਾਂਦਾ ਹੈ
2000 ਤੋਂ ਪਹਿਲਾਂ ਦਾ ਇਹ ਮਸਲਾ ਹੈ ਤੇ ਜਿਉਂ ਦੀ ਤਿਉਂ ਹੈ।
ਕਿ ਬਿਲਕੁਲ ਸੁਰੱਖਿਅਤ ਆ ਜੀ ਇਹ।
ਤੇ ਪ੍ਰਦੂਸ਼ਣ ਪਰ ਹੁਣ ਤਾਂ ਇਹ ਜਿਹੜਾ ਸਿਰ ਤੋਂ ਟੱਪ ਗਿਆ ਪਾਣੀ, ਬਹੁਤ ਜ਼ਿਆਦਾ ਰਾਖ 10-12 ਦਿਨ ਦੀ ਤਾਂ ਇਹਨਾਂ ਨੇ ਹੱਦ ਹੀ ਮੁਕਾਤੀ।
ਜ਼ੀਰੋ ਫੈਕਟਰੀ ਦੇ ਵਿੱਚ ਵੀ ਇਦਾਂ ਹੀ ਉਹਨਾਂ ਨੇ ਰਿਪੋਰਟਾਂ ਦਿੱਤੀਆਂ ਸੀਗੀਆਂ ਬਣਾ ਕੇ, ਤੇ ਮੈਂ ਫੇਰ ਗੱਲ ਕਲੀਅਰ ਕਰ ਲਵਾਂ ਵੀਰ ਜੀ ਨੇ ਕਿਹਾ ਸੀ, ਕਹਿੰਦੇ ਵੀ ਚੱਲਦੀ ਹੈ, ਚੱਲਦੀ ਨਹੀਂ।
ਜਿੰਨੇ ਸਾਡੇ ਇਲਾਕੇ 'ਚ ਪੌਦੇ ਸੀਗੇ ਉਹ ਮੱਚ ਗਏ ਆ ਜੀ, ਜਿਹਦੇ ਨਾਲ ਵਾਤਾਵਰਨ ਸ਼ੁੱਧ ਹੋਣਾ, ਵਾਤਾਵਰਨ ਨੂੰ ਪ੍ਰਦੂਸ਼ਿਤ ਤਾਂ ਕਰ ਹੀ ਰਹੇ ਆ, ਨਾਲ ਜਿਹੜਾ ਪੌਦੇ ਮੱਚ ਗਏ, ਸਾਹ ਦਮੇ ਦੀਆਂ ਬਿਮਾਰੀਆਂ ਜਿਹੜੀਆਂ ਤੇ ਅੱਖਾਂ ਦੀਆਂ ਬਿਮਾਰੀਆਂ ਜਿਹੜੀਆਂ ਸਾਡੇ ਇੱਥੇ ਰਹਿਣ ਵਾਲੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੋ ਗਈਆਂ।
ਲੰਘਦੇ ਟੱਪਦੇ ਹਰ ਰੋਜ਼ ਗੇੜਾ ਮਾਰਦੇ ਆ, ਸਾਰੇ ਜਥੇਬੰਦੀਆਂ ਵਾਲੇ ਮਾਰਦੇ ਆ, ਤੇ ਵੱਡੇ ਇਲਾਕੇ ਆਸੇ-ਪਾਸੇ 10 ਪਿੰਡ 20 ਪਿੰਡਾਂ ਦੇ ਵਿੱਚ ਪਸ਼ੂ ਨਹੀਂ ਖਰੀਦ ਸਕਦੇ ਲੋਕ, ਕੈਂਸਰ ਦਾ ਘਰ ਘਰ ਮਰੀਜ਼ ਹੈ।
ਤੇ ਕੋਈ ਚੀਜ਼ ਆ ਜਿਹੜੀ ਅਸੀਂ ਬਾਹਰ ਰੱਖ ਨਹੀਂ ਸਕਦੇ, ਅਸੀਂ ਬੈਠ ਨਹੀਂ ਸਕਦੇ, ਮੀਂਹ ਵਾਂਗੂ ਜਿਹੜੀ ਇਹਦੀ ਰਾਖ ਆ, ਕਾਲੀ ਰਾਖ, ਉਹ ਡਿੱਗਦੀ ਹੈ।
ਤੇ ਤੁਸੀਂ ਪਹਿਲਾਂ ਕਦੇ ਪ੍ਰਸ਼ਾਸਨ ਨੂੰ ਜਾਂ ਅਫਸਰ ਸਾਹਿਬਾਨਾਂ ਨੂੰ ਸੂਚਿਤ ਨਹੀਂ ਕੀਤਾ ਤਾਂ
ਕਿਉਂਕਿ ਕੀ ਕੀਤਾ ਸੀਗਾ, ਜਿਹੜਾ ਵੇਸਟ ਪਾਣੀ ਸੀਗਾ ਉਹ ਬੋਰ ਕਰਕੇ ਧਰਤੀ ਦੇ ਵਿੱਚ ਪਾਇਆ ਜਾ ਰਿਹਾ ਸੀਗਾ, ਤੇ ਉਹਦੇ ਨਾਲ ਇਲਾਕੇ ਦਾ ਸਾਰਾ ਪਾਣੀ ਪ੍ਰਦੂਸ਼ਿਤ ਹੋ ਗਿਆ ਸੀ।
ਪ੍ਰਸ਼ਾਸਨ ਨੂੰ ਜੀ ਅਸੀਂ ਕਿਹੜਾ ਦਰਵਾਜ਼ਾ ਕਿਸੇ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਅਸੀਂ ਖੜਕਾਇਆ ਨਹੀਂ, ਜਿੱਥੇ ਅਸੀਂ ਫਰਿਆਦ ਲੈ ਕੇ ਗਏ ਨਹੀਂ। ਮੁੱਖ ਮੰਤਰੀ ਸਾਹਿਬ, Chief Justice Punjab Haryana High Court, Supreme Court, ਪ੍ਰਦੂਸ਼ਣ ਕੰਟਰੋਲ ਬੋਰਡ, ਕਿਹੜਾ ਜਿਹੜਾ ਮਹਿਕਮਾ ਜਾਂ ਇਹ 24-25 ਸਾਲਾਂ ਦੇ ਦਰਮਿਆਨ ਕਿਹੜੀ ਸਰਕਾਰ ਆ ਜਿੱਥੇ ਅਸੀਂ ਜਾ ਕੇ ਸਰਕਾਰੀ ਦਰਬਾਰੇ ਆਪਦੀ ਫਰਿਆਦ ਨਹੀਂ ਲੈ ਕੇ ਗਏ, ਅਸੀਂ ਮਿੰਨਤ ਤਰਲਾ ਨਹੀਂ ਕਰਿਆ।
ਤੇ ਉਹੀ ਚੀਜ਼ ਇੱਕ ਸੌਖਾ ਜਿਹਾ ਕੰਮ ਹੈ ਨਾ ਕਿ ਤੇਰਾ tank ਭਰ ਕੇ ਬਾਹਰ ਲੈ ਕੇ ਜਾਣਾ ਤੇ ਕਿੱਥੇ ਬੋਰ ਕਰਦੇ ਧਰਤੀ ਦੇ ਹੇਠਾਂ ਪਾਈ ਜਾਓ, ਤਾਂ ਉਹਦੇ ਰਿਜ਼ਲਟ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੇ ਆ।
ਅਸੀਂ ਇਸ ਤੋਂ ਬਿਨਾਂ ਅਸੀਂ ਪ੍ਰਬੰਧਕਾਂ ਦੀ ਬਹੁਤ ਵਾਰੀ ਮਿੰਨਤ ਤਰਲਾ ਕਰਿਆ ਤੇ ਇਹਨਾਂ ਦਾ ਘੜਿਆ ਘੜਾਇਆ ਉਹ ਜਵਾਬ ਹੁੰਦਾ ਜੀ ਕਿ 10 ਦਿਨ ਦੇ ਦਿਓ, 15 ਦਿਨ ਦੇ ਦਿਓ, ਅਸੀਂ ਠੀਕ ਕਰਦੇ ਹਾਂ।
ਇਸ ਪ੍ਰਤੀ ਜਿਹੜਾ ਕਾਗਜ਼ੀ ਕਾਰਵਾਈਆਂ ਹੁੰਦੀਆਂ ਜਥੇਬੰਦੀਆਂ ਨੂੰ, ਇਹਨਾਂ ਕਾਗਜ਼ੀ ਕਾਰਵਾਈਆਂ ਤੇ ਨਾ ਬਾਹਲੀ ਸਾਨੂੰ
ਪਰ ਉਹ ਹੈ ਜੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਤੇ ਕੀ ਮੰਗ ਕਰਦੇ ਹੋ?
ਉਹਦੇ ਤੇ ਯਕੀਨ ਹੁੰਦਾ ਹੀ ਨਹੀਂਗਾ।
ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਜੀ ਕਿ ਸਾਡੇ ਜਿਹੜਾ ਵਾਤਾਵਰਨ ਹੈ ਇਹਨੂੰ ਦੂਸ਼ਿਤ ਨਾ ਕਰਨ, ਇਹ ਰਾਖ ਆ ਜਿਹੜੀ ਉਹ ਨਾ ਹਵਾ 'ਚ ਫੈਲੇ, ਰਹਿਣ ਵਾਲਿਆਂ ਵਾਸਤੇ ਤੇ ਜੀਵ ਜੰਤੂਆਂ ਵਾਸਤੇ, ਪ੍ਰਕਿਰਤੀ ਵਾਸਤੇ, ਬਨਸਪਤੀ ਜਿਹੜੇ ਸਾਡੇ ਦਰਖਤ ਪੌਦੇ ਆ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਜਿਹੜਾ ਇਹ ਕਾਲ ਬਣਿਆ ਵਾ ਸ਼ਕਤੀ ਮਿਲਕ ਪਲਾਂਟ, ਕਿ ਇਹ ਜਿਹੜੀ ਰਾਖ ਆਪਦਾ ਸਹੀ ਤਰੀਕੇ ਨਾਲ ਆਪਦਾ ਬਿਜ਼ਨਸ ਕਰੇ ਤੇ ਸਾਨੂੰ ਇਸ ਤੋਂ ਮੁਕਤੀ ਮਿਲੇ।
ਕਿਉਂ? ਕਿਉਂਕਿ ਇਹ ਕਾਗਜ਼ੀ ਕਾਰਵਾਈਆਂ ਕੀਤੀਆਂ ਹੀ ਇਸ ਵਾਸਤੇ ਹੁੰਦੀਆਂ ਵੀ ਤੁਹਾਡੇ ਅੱਖੀਂ ਘੱਟਾ ਪਾਉਣਾ ਹੈ। ਕੋਟਕਪੂਰਾ ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਕਿਉਂ ਕਹਿੰਦੇ ਵੀ ਤੁਸੀਂ ਐ ਕਹਿਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਾਹਤੋਂ ਫੜਿਆ, ਮਾੜੀ ਗੱਲ ਆ ਭਾਈ। ਇਸ ਵਾਸਤੇ ਜਿਹੜਾ ਕੀਤਾ ਸੀ, ਕਹਿੰਦੇ ਜਾ ਕੇ ਨਾ, ਕਹਿੰਦੇ ਕਿਤੇ ਇੱਕ ਜ਼ਮਾਨਤ ਲੈ ਆਓ, ਤੁਹਾਨੂੰ ਛੱਡ ਦਿੰਦੇ ਆ।
ਸਰ, ਤੁਹਾਨੂੰ ਧਮਕੀਆਂ ਆ ਰਹੀਆਂ, ਕਿਹਦੇ ਵੱਲੋਂ ਆ ਰਹੀਆਂ ਸੀ ਤੇ ਕਿਸ ਵੱਲੋਂ?
ਮੈਂ ਕਹਿੰਦਾ
ਇਹ ਧਮਕੀਆਂ ਜੀ ਐਡਮਿਨਿਸਟ੍ਰੇਸ਼ਨ ਵੱਲੋਂ, ਇਹਨਾਂ ਦੇ ਮਿਲਕ ਪਲਾਂਟ ਵੱਲੋਂ ਆ ਰਹੀਆਂ ਜੀ ਕਿ ਅਸੀਂ ਪਰਚੇ ਕਰਾ ਦਾਂਗੇ, ਸਾਡੀ ਪਹੁੰਚ ਹੈ, ਸਾਡੀ ਪ੍ਰਸ਼ਾਸਨ 'ਚ ਪਹੁੰਚ ਆ, ਸਾਡੀ ਰਾਜਨੀਤਿਕ ਪਹੁੰਚ ਹੈ, ਤੇ ਜੇ ਤੁਸੀਂ ਸਾਡੇ ਖਿਲਾਫ ਸੰਘਰਸ਼ ਕਰਿਆ ਤੇ ਅਸੀਂ ਜੀ ਤੁਹਾਡੇ ਖਿਲਾਫ ਕੋਈ ਝੂਠੇ ਪਰਚੇ ਕਰਾ ਦਾਂਗੇ।
ਸਾਡੀ ਗਲਤੀ ਦੱਸ ਦਿਓ ਕੀ ਹੈ। ਜ਼ਮਾਨਤ ਨਹੀਂ ਕਰਾਈ, ਜਿੱਦੇ ਮਰਜ਼ੀ ਛੱਡ ਦਿਓ, ਕਿਆ ਬਾਹਰ ਆਵਾਂਗੇ, ਫੇਰ ਫੜ ਲੈਣਗੇ, ਫੇਰ ਛੱਡ ਦੇਣਗੇ। ਨਿੱਤ 10,000 ਰੁਪਇਆ ਵਕੀਲ ਨੂੰ ਦਿਆ ਕਰਾਂਗੇ ਅਸੀਂ ਜ਼ਮਾਨਤ ਕਰਾਉਣ ਵਾਸਤੇ।
ਇਸ ਤਰ੍ਹਾਂ ਦੇ ਜਿਹੜੀ ਕੋਝੀਆਂ ਹਰਕਤਾਂ ਇਹ ਕਰ ਰਹੇ।
ਜਿਹੜੇ ਮੁਲਾਜ਼ਮ ਹੈ, ਟੀਚਰ ਹੈ ਜਾਂ ਕਿਸੇ ਵੀ ਡਿਪਾਰਟਮੈਂਟ 'ਚ ਹੈ, ਤਾਂ ਇਸ ਵਾਸਤੇ ਚਲੋ ਕਿਸਾਨ ਜਥੇਬੰਦੀ ਇਸ ਤਰ੍ਹਾਂ ਖੜਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਧਰਨਾ ਇਹ ਕੋਈ ਮਤਲਬ ਹੈ ਅੱਜ ਲੱਗਿਆ, ਪਰ ਮਸਲਾ ਇਹ ਕਾਫੀ 20 ਸਾਲ ਤੋਂ ਪੁਰਾਣਾ ਮਸਲਾ, ਇਹ ਕੋਈ ਅੱਜ ਦਾ ਮਸਲਾ ਨਹੀਂ ਹੈ।
ਸਾਨੂੰ ਪਤਾ ਹੈ ਇਹ ਪਰਚੇ ਪੁਰਚੇ ਇਹਨਾਂ ਦੇ ਕੁਛ ਨਹੀਂ ਕਰਦੇ, ਕੁਛ ਵੀ ਨਹੀਂ ਕਰਦੇ। ਕਾਗਜ਼ਾਂ ਦੇ ਵਿੱਚ ਉਹਦਾ ਜਦੋਂ ਟਾਈਮ ਪੀਰੀਅਡ ਪੂਰਾ ਹੋ ਗਿਆ,
ਇਹ ਆਪਾਂ ਇਹ ਕਹਿ ਲਈਏ ਵੀ ਇਕੱਲੀ ਇਸ ਫੈਕਟਰੀ ਦਾ ਮਸਲਾ ਵੀ ਨਹੀਂ ਆਪਾਂ ਕਹਿ ਸਕਦੇ, ਬਥੇਰੇ ਥਾਵਾਂ ਤੇ ਇਹ ਮਸਲੇ ਹੈਗੇ ਆ ਜਿੱਥੇ ਸਰਕਾਰਾਂ ਇਹ ਦਾਅਵਾ ਤਾਂ ਕਰ ਦਿੰਦੀਆਂ ਕਿ ਹਾਂ ਜੀ ਫੈਕਟਰੀਆਂ ਬੰਦ ਕਰਾ ਦਿਆਂਗੇ, ਐਂ ਕਰਾ ਦਿਆਂਗੇ, ਜਿਉਂ ਕਰਾ ਦਿਆਂਗੇ, ਸਿਰਫ 10 ਦਿਨ ਵਾਸਤੇ, 5 ਦਿਨ ਵਾਸਤੇ।
ਟਾਈਮ ਪੀਰੀਅਡ ਹੁੰਦਾ ਨਾ ਵੱਖ-ਵੱਖ, ਜਦੋਂ ਟਾਈਮ ਪੀਰੀਅਡ ਪੂਰਾ ਹੋ ਗਿਆ ਤੇ ਉਹ ਆਪੇ ਰੱਦ ਹੋ ਜੂਗਾ। ਸੋ ਸਾਨੂੰ ਨਹੀਂ ਲੋੜ ਪਈ ਐਵੇਂ ਵਕੀਲਾਂ ਨੂੰ ਜਾ ਕੇ 10,000 ਰੁਪਇਆ ਦੇ ਕੇ ਪਹਿਲਾਂ ਜ਼ਮਾਨਤ ਕਰਾਈਏ, ਫਿਰ ਦੀ ਤਰੀਕ ਤੇ ਤੁਰੇ ਫਿਰੀਏ।
ਉਸ ਤੋਂ ਬਾਅਦ ਜਦੋਂ ਫਿਰ ਕਮਿਸ਼ਨ ਖੋਰੀ ਸ਼ੁਰੂ ਹੋ ਜਾਂਦੀ ਆ, ਫਿਰ ਸਰਕਾਰਾਂ ਨੂੰ ਕਮਿਸ਼ਨ ਜਾਣ ਲੱਗ ਪੈਂਦਾ, ਲੀਡਰਾਂ ਨੂੰ ਕਮਿਸ਼ਨ ਜਾਣ ਲੱਗ ਪੈਂਦਾ।
ਅਸੀਂ ਕਹਿੰਦੇ ਹਾਂ ਵੀ ਕਰੋ ਚਲਾਨ ਪੇਸ਼, ਫਿਰ ਉੱਥੇ ਭੁਗਤਾਂਗੇ।
ਫਿਰ ਇਹ ਜਿਹੜਾ ਹੁਣ ਅੱਜ ਜਦੋਂ ਅਸੀਂ ਇੱਥੇ ਪ੍ਰੋਟੈਸਟ ਧਰਨਾ ਕੀਤਾ ਤੇ ਅੱਜ ਇਹਨਾਂ ਨੇ ਗਾਂਹ ਦੀ ਗਾਂਹ ਫੋਨ ਕਰਾਉਣੇ ਸ਼ੁਰੂ ਕੀਤੇ ਆ ਵੀ ਫੋਨ ਕਰਾ ਕੇ ਸਾਨੂੰ ਵੀ ਕਿਵੇਂ ਨਾ ਕਿਵੇਂ ਅਸੀਂ ਸੈਟਿੰਗ ਕਰਕੇ ਜਾਂ ਅਸੀਂ ਧਮਕੀ ਦੇ ਕੇ ਜਾਂ ਕਿਵੇਂ ਨਾ ਕਿਵੇਂ ਗੱਲਾਂ ਦੇ ਵਿੱਚ ਧਮਕੀ ਦੇ ਕੇ ਅੱਜ ਫੋਨ ਆਇਆ, ਗੱਲਬਾਤ ਕੀਤੀ ਤੇ ਕਹਿੰਦਾ ਵੀ ਭਾਈ ਤੁਸੀਂ ਧਰਨਾ ਚੱਕ ਲਓ ਤੇ ਆਪਾਂ ਕਰਾਂਗੇ ਮਸਲਾ ਹੱਲ, ਕੋਈ ਨਾ ਕੋਈ ਕਰਾਂਗੇ।
ਤਾਂ ਤੁਸੀਂ ਦੇਖੋ ਨਲਾਇਕੀ, ਦੇਖੋ ਨਲਾਇਕੀ ਇਹ ਵੀ ਆ ਵੀ ਐਸਸੀ ਐਕਟ ਲਾਇਆ ਸਾਡੇ ਤੇ, ਲਾਇਆ ਪਤਾ ਕਿਹਦੇ ਕਹਿਣ ਤੇ ਆ? ਉਹ ਜਰਨਲ ਵਰਗ ਦੀ ਕੁੜੀ ਹੈ, ਜਰਨਲ ਵਰਗ ਦੀ ਕੁੜੀ ਆ, ਜ਼ਿਮੀਂਦਾਰਾਂ ਦੀ ਕੁੜੀ ਆ, ਉਹਦੀ ਸ਼ਿਕਾਇਤ ਤੇ ਸਾਡੇ ਤੇ ਐਸਸੀ ਐਕਟ ਲਾਇਆ। ਤੇ ਸਾਨੂੰ ਨਹੀਂ ਪਤਾ ਵੀ ਕਿਉਂ ਲਾਇਆ। ਸਾਨੂੰ ਇਸ ਵਾਸਤੇ ਲਾਇਆ ਵੀ ਤੁਹਾਡੀ ਧੌਣ ਫੜ ਕੇ ਸਾਡੀ ਰੱਦ ਕਰਾਓ।
ਵੀ 20 ਸਾਲ ਹੋ ਗਏ ਤੁਹਾਨੂੰ ਇਹੀ ਗੱਲ ਕਹਿੰਦਿਆਂ ਨੂੰ, ਤੇ ਅੱਜ ਜਿਹੜੇ ਆ ਕਲੋਨੀ ਦੇ ਲੋਕ ਇੱਥੇ ਆ ਕੇ ਬਹਿ ਗਏ ਆ, ਅਸੀਂ ਨਾਲ ਆ, ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਧਰਨਾ ਚੱਕ ਲਓ ਵੀ ਮਸਲਾ ਹੱਲ ਕਰਾਂਗੇ।
ਹੁਣ ਰੱਦ ਕਰਨ ਕਿਤੇ ਕਿੰਨਾ ਕੁ ਫਾਸਲਾ ਕਿੰਨਾ ਕੁ ਸੀਗਾ ਆ, ਤੁਸੀਂ ਵੇਖਿਆ ਹੋਣਾ ਕਿਤੇ ਲੰਘਦੇ ਟੱਪਦਿਆਂ ਨੇ ਚੌਂਕ ਦੇ ਵਿੱਚ ਮੁੰਡੇ ਖੜਦੇ ਹੁੰਦੇ ਸੀ 5-7 ਹਰ ਰੋਜ਼ ਸ਼ਾਮ ਤੋਂ 4 ਤੋਂ 5 ਇੱਕ ਘੰਟਾ ਇਸੇ ਸਬੰਧ ਦੇ ਵਿੱਚ।
ਜਾਂ ਤਾਂ ਫਿਰ ਇਹ ਗੱਲ ਕਹਿਣ ਕਿ ਹਾਂ ਜੀ ਅਸਲੀ ਆਹ ਮਸਲਾ ਹੱਲ ਕਰ ਲਿਆ, ਮਸਲਾ ਹੱਲ ਕਰਕੇ ਅਸੀਂ ਇੱਥੇ ਆਉਣੇ ਆ। ਨਾ ਧਮਕੀਆਂ ਤੋਂ ਅੱਜ ਡਰੇ ਆ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਡਰਾਂਗੇ, ਠੀਕ ਆ।
ਕਹਿੰਦੇ ਵੀ ਇੱਕ ਵਾਰੀ ਡਿਪਟੀ ਸਾਹਿਬ ਦੇ ਦਫ਼ਤਰ ਆ ਕੇ ਕਹਿ ਦਿਓ ਵੀ ਪਰਚਾ ਰੱਦ ਕਰ ਦਿਓ,
ਤੇ ਗੱਲਬਾਤ ਇਹੀ ਆ ਵੀ ਤੁਸੀਂ ਫੋਨ ਕਰਾਉਣੇ ਬੰਦ ਕਰਨ ਇਹ, ਤੇ ਕਮਿਸ਼ਨ ਖੋਰੀ ਬੰਦ ਕਰਨ ਆਪਦੀ।
ਤੁਹਾਡਾ ਪਰਚਾ ਰੱਦ ਹੋ ਜਾਊਗਾ। ਅਸੀਂ ਕਿ ਨਹੀਂ, ਡਿਪਟੀ ਸਾਹਿਬ ਇੱਥੇ ਆ ਕੇ ਕਹਿ ਦੇਣ ਵੀ ਪਰਚਾ ਗਲਤ ਹੈ,
ਜਿਹੜਾ ਇਹ ਧੂੰਆਂ ਆਉਂਦਾ, ਇਹ ਕੋਈ ਇੱਕ ਕਲੋਨੀ 'ਚ ਨਹੀਂ ਆਉਂਦਾ, ਸਾਰੇ ਸ਼ਹਿਰ ਨੂੰ ਮਾਰ ਕਰਦਾ, ਇਹ ਬਹੁਤ ਦੂਰ ਤੱਕ ਮਾਰ ਕਰਦਾ।
ਡਿਪਟੀ ਸਾਹਿਬ ਇੱਥੇ ਆ ਕੇ ਕਹਿ ਦੇਣ ਵੀ ਪਰਚਾ ਗਲਤ ਹੈ, ਤਾਂ ਅਸੀਂ ਆਪਦਾ ਮੋਰਚਾ ਛੱਡ ਦਿਆਂਗੇ।
ਸਰਦਾਰ ਕੁਲਤਾਰ ਸਿੰਘ ਸੰਧਵਾਂ ਇਸ ਏਰੀਏ ਦੇ ਮਾਲਕ ਹੈ, ਉੱਤੋਂ ਸਪੀਕਰ ਹੈ, ਤੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਯਾਰ 20 ਸਾਲ ਹੋ ਗਏ ਹੁਣ ਤੁਹਾਡੀ ਸਰਕਾਰ ਆ, ਤੁਹਾਡੇ ਤੋਂ ਮਸਲਾ ਹੀ ਨਹੀਂ ਹੱਲ ਹੋਇਆ ਯਾਰ, ਕਮਾਲ ਕਰਤੀ ਆ ਤੁਸੀਂ।
ਸੋ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਫਿਰ ਕਹਿੰਦੇ ਆ ਵੀ ਕੱਲ ਇੱਕ ਪੋਸਟ ਦੇ ਵਿੱਚ ਨਾ ਮੈਨੂੰ ਮੈਂ ਪੜਿਆ, ਕਹਿੰਦੇ ਵੀ ਪੁਲਿਸ ਨੇ ਲੋਕਾਂ ਦੀ ਜਾਨ ਮਾਲ ਤੇ ਰੱਖਿਆ ਕੀਤੀ।
ਮਤਲਬ ਇਹਨਾਂ ਲੋਕਾਂ ਦੀ ਪਰੇਸ਼ਾਨੀ ਆ ਜਿਹੜੀ ਵੇਖੀ ਜਾਵੇ। ਰੋਟੀ ਤੁਸੀਂ ਖਾਓਗੇ ਨਾ ਬਾਹਰ ਬਹਿ ਕੇ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਕਿ ਯਾਰ ਜੇ ਸਵਾਹ ਉੱਡ ਕੇ ਆ ਜੇ ਨਾ ਕਿਤੇ ਚੁੱਲ੍ਹੇ 'ਚੋਂ, ਤੇ ਆਪਾਂ ਰੋਟੀ ਖਾਣੀ ਛੱਡ ਦਿੰਦੇ, ਪਾਸੇ ਹੋ ਜਾਂਦੇ ਆ, ਤੇ ਉਹ ਹਾਲ ਹੋਇਆ ਪਿਆ ਇੱਥੇ ਕਿ ਸਵਾਹ ਉੱਡ ਕੇ ਇੰਨੀ ਆਉਂਦੀ ਹੈ ਕਿ ਰੋਟੀ ਖਾਣੀ ਦੁੱਭਰ ਹੋਈ ਪਈ ਹੈ ਇਹਨਾਂ ਦੀ।
ਮੈਂ ਕਹਿੰਦਾ ਵੀ ਜਿਹੜੇ ਚੋਰ ਆ ਨਾ, ਜਿਹੜੇ ਡਾਕੂ ਆ ਨਾ, ਉਹ ਲੋਕਾਂ ਨੂੰ ਵਲ ਕੇ, ਕੁੱਟ ਮਾਰ ਕੇ, ਧੱਕੇ ਨਾਲ ਖੋਹ ਲੈਂਦੇ ਆ,
ਹੁਣ ਅਸੀਂ ਇੱਥੇ ਬੈਠੇ ਸੀ, ਇੱਥੇ ਆ ਸਵਾਹ ਸਾਡੇ ਵੀ ਉੱਤੇ ਡਿੱਗੀ ਆ। ਹੁਣ ਦੱਸੋ ਵੀ ਲੋਕਾਂ ਦੇ ਕੀ ਹਾਲ ਹੁੰਦਾ ਹੋਊਗਾ।
ਜੇਬ ਚੋਂ ਪੈਸੇ ਕੱਢ ਲੈਂਦੇ ਆ ਪੁਲਿਸ ਵਾਲੇ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।